इक बड़ी गै जरूरी खबर दर्शको, मैं तुं'दे कन्नै सांझी करन लगा। तुस दिक्खा दे होगे कि अस अपने चैनल दे राहें तुसेंगी इक स्कूटी दस्सा दे आं, दस्सेआ जा दा कि एह् 2-3 दिन दी स्कूटी लग्गी दी ऐ, मगर इसी अजें तक कोई लैन नहीं आया। दर्शको, अस अपने चैनल दे राहें इक अपील जरूर करगे कि जिन्ने बी साढ़े दर्शक एह् खबर दिक्खा दे न, एह् स्कूटी गी पहचानो, क्योंकि काफी दिन दी एह् स्कूटी लग्गी दी ऐ, मगर अजें तक इसी कोई लैन नहीं आया। दर्शको, जिसलै बी असें अपने चैनल दे राहें कोई बी खबर करने आं, ते ओह्दा असर जरूर होंदा। पर तुस दिक्खी सकदे ओ, स्कूटी दस्सेआ जा कि 2-3 दिन दी स्कूटी लग्गी दी ऐ, चाकलेट कलर दी स्कूटी ऐ। स्कूटी दा नंबर बी मैं तुं'दे कन्नै सांझा करी ओड़गा, JK 02 CD 4872। दर्शको, इस स्कूटी दा नंबर ऐ, ते जरूर संपर्क करेओ। अस जम्मू कश्मीर पुलिस अग्गें बी इक अपील जरूर करगे दर्शको, जे जम्मू कश्मीर पुलिस बी साढ़ी एह् खबर दिक्खा दी ऐ, ते स्कूटी गी जरूर अपने कब्जे बिच जरूर लेई लैओ। सारी गल्लबात करने जिस भ्राऽ कोल एह् स्कूटी दिक्खी ऐ ते जि'नें सानूं इन्फॉर्मेशन कीती। बे, केह् नांऽ तुं'दा?
जी, मेरा नाम तरलोक सिंह है।
एह् केह् गल्लबात होई, कुद्धन दी स्कूटी लग्गी दी ऐ?
ਇਹ ਸਕੂਟਰੀ ਵੀਰਵਾਰ ਰਾਤ ਨੂੰ ਕੋਈ ਇਸ ਤਰ੍ਹਾਂ ਰੋਡ ਦੇ ਉੱਪਰ ਹੋਰ ਥੋੜੀ ਅੱਗੇ ਸੀ, ਅਸੀਂ ਸਾਈਡ ਤੇ ਲਗਾਈ ਸੀ, ਹੁਣ ਫਿਰ ਥੋੜੀ ਪਿੱਛੇ ਕੀਤੀ ਕਿ ਇਸ ਤੇ ਲੱਗੀ ਸੀ ਸਕੂਟਰੀ ਇਹ, ਤੇ ਕੋਈ ਲੌਕ ਲੱਗੇ ਦਾ ਸੀ, ਤਾਂ ਇਹ ਕੋਈ ਹਾਦਸਾ ਨਾ ਹੋਵੇ, ਇਸ ਕਰਕੇ ਅਸੀਂ ਥੋੜੀ ਸਾਈਡ ਤੇ ਕਰ ਦਿੱਤੀ ਸਕੂਟਰੀ ਇਹ। ਵੀਰਵਾਰ ਰਾਤ ਦੀ ਸਕੂਟਰੀ ਲੱਗੀ ਹੋਈ ਹੈ, ਕੱਲ ਵੀ ਕੋਈ ਨਹੀਂ ਲੈਣ ਵਾਸਤੇ ਆਇਆ ਤੇ ਅੱਜ ਵੀ ਅਜੇ ਤੱਕ ਕੋਈ ਨਹੀਂ ਲੈਣ ਆਇਆ। ਇਸ ਵਾਸਤੇ ਅਸੀਂ ਲਾਈ, ਹੋ ਸਕਦਾ ਕਿਸੇ ਨੇ ਚੋਰੀ ਕਰਕੇ ਲੈ ਕੇ ਖੜੀ ਕੀਤੀ ਹੈ, ਇਹ ਸੀਜ਼ਨ ਬਣਿਆ, ਹੋ ਸਕਦਾ ਕੋਈ ਐਮਰਜੈਂਸੀ ਵਿੱਚ ਕਿਧਰੇ ਜਾ ਰਿਹਾ ਹੋਵੇ, ਵਿੱਚ ਰੋਡ ਤੇ ਲਾ ਕੇ ਚਲੇ ਗਿਆ ਹੋਵੇ। ਅਸੀਂ ਇਹ ਇਤਲਾਹ ਤੁਹਾਡੇ ਚੈਨਲ ਰਾਹੀਂ, ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਹਾਂ ਕਿ ਜਿਸ ਕਿਸੇ ਦੀ ਸਕੂਟਰੀ ਆ ਕੇ ਲੈ ਜਾਓ, ਨਹੀਂ ਤੇ ਅਸੀਂ ਪੁਲਿਸ ਥਾਣੇ ਰਿਪੋਰਟ ਕਰਵਾ ਕੇ ਸਕੂਟਰੀ ਇੱਥੋਂ ਚੁਕਾ ਦਈਏ।
ਪੁਲਿਸ ਗੀ ਇਨਫੋਰਮੇਸ਼ਨ ਵਗੈਰਾ ਦਿੱਤੀ ਹੈ?
ਨਹੀਂ, ਇਸ ਤਰ੍ਹਾਂ ਫੋਟੋ ਖਿੱਚ ਕੇ ਭੇਜੀ ਸੀ ਕਿ ਜਾਣੀ ਕਿ ਸਕੂਟਰੀ ਸਾਡੇ ਇਸ ਇਲਾਕੇ 'ਚ ਤੇ ਖੜੀ ਹੈ, ਪਤਾ ਨਹੀਂ ਕੌਣ ਲਾ ਕੇ ਗਿਆ, ਸਾਨੂੰ ਦੱਸ ਕੇ ਕੋਈ ਨਹੀਂ ਗਿਆ। ਦੁਕਾਨ ਹੈ ਸਾਡੀ ਇੱਥੇ ਸਾਹਮਣੇ, ਇਸ ਤਰ੍ਹਾਂ ਅਸੀਂ ਚੁੱਕ ਕੇ ਥੋੜੀ ਸਾਈਡ ਤੇ ਕੀਤੀ।
ਜੇ ਕੋਈ ਸਾਡਾ ਦਰਸ਼ਕ ਦਿਖਾ ਦਾ ਤੇ ਥੋੜੀ ਜਿਹੀ ਲੋਕੇਸ਼ਨ ਦੱਸੀ ਓੜੋ, ਕਿਸ ਜਗ੍ਹਾ ਸਕੂਟੀ ਲੱਗੀ ਦੀ ਹੈ, ਜੇ ਕੋਈ
ਇਹ ਸਕੂਟਰੀ ਸਿੰਬਲ ਮੋੜ ਲਿੰਕ, ਸਿੰਬਲ ਮੋੜ ਬਸਤੀ ਗੋਬਿੰਦਪੁਰਾ ਜੋ ਚੌਂਕ ਹੈ ਬਾਹਰ, ਹੀਲੇ ਹੰਤ ਆਪਣਾ ਫਾਰਮੇਸੀ ਹੈ, ਉਹਦੇ ਸਾਹਮਣੇ ਬਿਲਕੁਲ ਦੁਕਾਨ ਹੈ ਐਸਕੇ ਟ੍ਰੇਡਰ। ਇੱਥੇ ਆ ਕੇ ਸਕੂਟਰੀ ਖੜੀ ਹੈ, ਤੁਸੀਂ ਆ ਕੇ ਇੱਥੋਂ ਲੈ ਜਾ ਸਕਦੇ ਹੋ। ਵੀਰ ਜੀ ਦਾ ਨੰਬਰ ਤੁਹਾਨੂੰ ਮੈਂ ਸ਼ੇਅਰ ਕਰਵਾ ਦਿੰਦਾ ਨਾ, 9464887799। ਇਹ ਵੀਰ ਜੀ ਦਾ, ਸਾਡੇ ਵੀਰ ਜੀ ਗੁਰਮੀਤ ਸਿੰਘ ਜੀ ਦਾ ਨੰਬਰ ਹੈ, ਜਿਨ੍ਹਾਂ ਦੀ ਦੁਕਾਨ ਹੈ, ਉਹਨਾਂ ਦੀ ਸ਼ਾਪ ਦੇ ਬਾਹਰ ਖੜੀ ਸੀ। ਇਸ ਵਾਸਤੇ ਅਸੀਂ ਕਹਿੰਦੇ ਕਿ ਜਿਸ ਕਿਸੇ ਦੀ ਹੈ ਤੇ ਵੀਰ ਜੀ ਨਾਲ ਰਾਬਤਾ ਕਰਕੇ ਲੈ ਜਾਓ। ਸਕੂਟਰੀ ਇਹ ਲੋਕਲ ਲੱਗਦੀ, ਜਿਵੇਂ ਵੀਰ ਜੀ ਨੇ ਦੇਖਿਆ ਕਿ ਇਹ ਜਿਹੜਾ ਸੀਟ ਕਵਰ ਲੱਗੇ ਹੋਏ ਨੇ, ਇਹ ਗੇਗੀਆਂ ਮੋੜ ਦੇ ਸੀਟ ਕਵਰ ਲੱਗੇ ਹੋਏ ਨੇ। ਇਹ ਸਾਡੇ ਇਲਾਕੇ ਦੀ ਹੀ ਕਿਤੇ ਸਕੂਟਰੀ ਹੈ, ਹੋ ਸਕਦਾ ਕਿਸੇ ਨੇ ਮਜਬੂਰੀ ਖੜੀ ਕੀਤੀ ਹੈ ਜਾਂ ਕਿਸੇ ਚੋਰ ਨੇ ਉਹਨਾਂ ਦੇ ਚੋਰੀ ਕਰਕੇ ਇੱਥੇ ਲੈ ਖੜੀ ਕੀਤੀ ਹੈ। ਕੋਈ ਪਤਾ ਨਹੀਂ ਕਿਸ ਤਰ੍ਹਾਂ, ਕਿਸ ਕਾਰਨਾਂ ਕਰਕੇ ਇੱਥੇ ਖੜੀ ਕਰਕੇ ਗਏ ਨਾ। ਅੱਜ 3 ਦਿਨ ਹੋ ਗਏ ਸਕੂਟਰੀ ਇੱਥੇ ਖੜੀ ਹੈ।
ਸਾਥੀਓ, ਤੁਸ ਦਿਖੀ ਸਕਦੇ ਹੋ ਕਿ ਜੰਦੇ ਜੰਦੇ ਇੱਕ ਵਾਰੀ ਫੇਰ ਮੈਂ ਤੁसें ਦੱਸਗਾ ਕਿ ਸਕੂਟੀ ਤੁਸ ਦਿਖੀ ਸਕਦੇ ਹੋ, JK 02 CD 4872 दर्शको, इस स्कूटी दा नंबर ऐ। स्कूटी गी पहचानो ते खबर गी ज्यादा कोला ज्यादा शेयर जरूर करेओ। जेह्ड़े दर्शक साढ़े कन्नै हून जुड़ा दे न, अस इक बारी एह् खबर फिर रिपीट करी ओड़चै। जेह्ड़ी स्कूटी दर्शको मैं तुसेंगी दस्सा दा, ਸਿੰਬਲ ਮੋੜ ਸਕੂਟੀ ਲੱਗੀ ਦੀ ऐ। दस्सेआ जा दा कि 2-3 दिन दी स्कूटी लग्गी दी ऐ, मगर अजें तक इसी कोई लैन नहीं आया। दर्शको, जि'यां तुसेंगी पता ऐ, कुछ दिन पैह्लें असें अपने इक चैनल दे राहें इक खबर चलाई जित्थै गांधी नगर पुलिस स्टेशन बिच 40 मोटरसाइकिल, स्कूटी और बुलेट बाइक बगैरा जेह्ड़े जम्मू कश्मीर पुलिस ने पकड़े, असें ओह् बी खबर तुं'दे तक जरूर पजाई। मगर जेह्ड़ी तस्वीरां मैं तुं'दे कन्नै सांझियां करा दा, एह् तस्वीरां जेह्ड़ियां आरएसपुरा दा ਸਿੰਬਲ ਮੋੜ ਦੀਆਂ ਤਸਵੀਰਾਂ न, जित्थै तुस दिक्खी सकदे ओ मेन ਸਿੰਬਲ ਮੋੜ ਵਿੱਚ ਇੱਕ ਸਕੂਟੀ ਜਿਹੜੀ 2-3 ਦਿਨ ਦੀ ਸਕੂਟੀ ਲੱਗੀ ਦੀ ਹੈ, ਮਗਰ ਅਜੇ ਤੱਕ ਇਸੇ ਕੋਈ ਲੈਣ ਨਹੀਂ ਆਇਆ। ਤੇ ਵੀਡੀਓ ਗੀ ਜ਼ਿਆਦਾ ਕੋਲਾ ਜ਼ਿਆਦਾ ਸ਼ੇਅਰ ਜਰੂਰ ਕਰਿਓ। ਔਰ ਅਸੀਂ ਜੰਮੂ ਕਸ਼ਮੀਰ ਪੁਲਿਸ ਅੱਗੇ ਵੀ ਇੱਕ ਅਪੀਲ ਜਰੂਰ ਕਰਗੇ, ਜੇ ਸਾਡੀ ਖਬਰ ਦਿਖਾ ਦੇ ਨ ਤੇ ਜਰੂਰ ਇਹ ਸਿੰਬਲ ਮੋੜ ਜਰੂਰ ਇੱਕ ਵਾਰੀ ਸੰਪਰਕ ਕਰਨ ਤੇ ਵਿਜ਼ਿਟ ਕਰਨ। ਸਕੂਟੀ ਦਰਸ਼ਕੋ ਤੁਸ ਦਿਖ ਸਕਦੇ ਹੋ, ਸਕੂਟੀ ਦਾ ਨੰਬਰ JK02 CD 4872 ਦਰਸ਼ਕੋ, ਇਸ ਸਕੂਟੀ ਦਾ ਨੰਬਰ ਹੈ। ਸਕੂਟੀ ਕੀ ਪਹਿਚਾਨੋ, ਕਿਉਂਕਿ ਸਕੂਟੀ ਜਿਸ ਭਰਾ ਦੀ ਕੋਈ ਗੁੰਮ ਹੋਈ ਦੀ ਹੋਣੀ ਹੈ, ਕਿਉਂਕਿ ਉਹ ਵਾਕਈ ਬਹੁਤ ਜ਼ਿਆਦਾ ਪਰੇਸ਼ਾਨ ਹਨ, ਕਿਉਂਕਿ ਆਏ ਦਿਨ ਕਾਫੀ ਖਬਰਾਂ ਜਿਹੜੀਆਂ ਚੋਰੀ ਦੀਆਂ ਦਿਖਣੇ ਲਈ ਮਿਲਦੀਆਂ ਨੇ, ਕਿਉਂਕਿ ਅਸੀਂ ਵੀ ਆਪਣੇ ਚੈਨਲ ਦੇ ਰਾਹੀਂ ਖਬਰਾਂ ਕਰਦੇ ਰਹਿੰਦੇ ਚੋਰੀ ਦੀਆਂ। ਤੇ ਹੋਈ ਸਕਦਾ ਕਿ ਚੋਰੀ ਦੀ ਸਕੂਟੀ ਹੈ, ਮਗਰ ਅਸੀਂ ਇਹਦੀ ਪੁਸ਼ਟੀ ਨਹੀਂ ਕਰਦੇ, ਕਿਉਂਕਿ ਸਾਡਾ ਚੈਨਲ ਇਸ ਚੀਜ਼ ਦੀ ਪੁਸ਼ਟੀ ਨਹੀਂ ਕਰਦਾ। ਮਗਰ ਇਹ ਜਿਹੜੀ ਤਸਵੀਰਾਂ ਮੈਂ ਤੁੰਦੇ ਕन्नै ਸਾਂਝੀਆਂ ਕਰਾ ਦਾ, ਇਹ ਸਿੰਬਲ ਮੋੜ ਦੀਆਂ ਤਸਵੀਰਾਂ ਨੇ, ਜਿੱਥੇ ਅੱਜ 3-4 ਦਿਨ ਦੀ ਸਕੂਟੀ ਲੱਗੀ ਦੀ ਹੈ। ਤੇ ਵੀਡੀਓ ਕੀ ਜ਼ਿਆਦਾ ਕੋਲੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਿਓ। ਹੋਰ ਕੋਈ ਅਪਡੇਟ ਸਾਡੇ ਕੋਲ ਤੁੰਦੇ ਤੱਕ ਜ਼ਰੂਰ ਪਹੁੰਚਾਗੇ। ਬਸ ਇੰਨੇ ਕਰਨਾ ਹੈ।